ਭਾਗ ਮੱਲ ਪਿਸ਼ੌਰੀਆ ਘੋੜਿਆਂ ਦੀ ਸੌਦਾਗਰੀ ਕਰਦਾ ਹੁੰਦਾ ਸੀ। ਗੁਰੂ ਘਰ ਦਾ ਬੜਾ ਪ੍ਰੇਮੀ ਤੇ ਸ਼ਰਧਾਲੂ ਸੀ। ਹੋਰਨਾਂ ਘੋੜਿਆਂ ਦੇ ਨਾਲ-ਨਾਲ ਉਸ ਨੇ ਇੱਕ ਬਹੁਤ ਹੀ ਸੁੰਦਰ ਘੋੜਾ ਖਰੀਦਿਆ, ਜਿਸ ਨੂੰ ਖਰੀਦਦੇ ਸਾਰ ਹੀ ਇਹ ਕਹਿ ਦਿੱਤਾ ਕਿ ਇਹ ਘੋੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟ ਕਰਨਾ ਹੈ। ਭਾਗ ਮੱਲ ਜਿਉਂ ਹੀ ਘੋੜੇ ਲੈ ਕੇ ਪਿਸ਼ੌਰ ਤੋਂ ਚੱਲ ਕੇ ਲਾਹੌਰ ਆਇਆ ਤਾਂ ਬਹੁਤ ਸਾਰੇ ਅਮੀਰ ਤੇ ਵਜ਼ੀਰ ਘੋੜੇ ਵੇਖਣ ਵਾਸਤੇ ਉਸ ਕੋਲ ਆਉਣ ਲੱਗ ਪਏ। ਹਰ ਕੋਈ ਉਸੇ ਘੋੜੇ ਦਾ ਮੁੱਲ ਪੁੱਛੇ ਜੋ ਛੇਵੇਂ ਪਾਤਸ਼ਾਹ ਨੂੰ ਭੇਟ ਕਰਨਾ ਸੀ। ਭਾਗ ਮੱਲ ਸਭ ਨੂੰ ਆਖ ਛੱਡੇ ਕਿ ਇਹ ਘੋੜਾ ਤਾਂ ਗੁਰੂ ਜੀ ਨੂੰ ਭੇਟਾ ਦੇਣ ਵਾਸਤੇ ਲਿਜਾ ਰਿਹਾ ਹਾਂ। ਉਸ ਘੋੜੇ ਦੀ ਚਰਚਾ ਸੂਬੇ ਪਾਸ ਵੀ ਪਹੁੰਚ ਗਈ। ਸੂਬੇ ਨੇ ਵੱਧ ਕੀਮਤ ਦੀ ਪੇਸ਼ਕਸ਼ ਦਿੰਦੇ ਹੋਏ ਕਿਹਾ, ਇਹ ਘੋੜਾ ਸਾਨੂੰ ਦੇ ਦੇਵੋ, ਜੋ ਨਫਾ ਲੈਣਾ ਚਾਹੁੰਦੇ ਹੋ ਲੈ ਲਵੋ। ਭਾਗਮੱਲ ਨੇ ਜਵਾਬ ਦਿੱਤਾ, ਇਹ ਘੋੜਾ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਵਾਸਤੇ ਖਰੀਦਿਆ ਹੈ। ਬਾਦਸ਼ਾਹ ਨੇ ਇਹ ਜਵਾਬ ਸੁਣ ਕੇ ਘੋੜਾ ਉਸ ਪਾਸੋਂ ਖੋਹ ਲਿਆ। ਭਾਗਮੱਲ ਲਾਹੌਰ ਤੋਂ ਸਿੱਧਾ ਅੰਮ੍ਰਿਤਸਰ ਆ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਸਿਰ ਧਰ ਕੇ ਰੋਣ ਲੱਗ ਪਿਆ। ਗੁਰੂ ਜੀ ਨੇ ਧੀਰਜ ਦਿੰਦੇ ਹੋਏ ਕਿਹਾ, ਭਾਈ ਤੂੰ ਫਿਕਰ ਨਾ ਕਰ, ਜਿਹੜਾ ਘੋੜਾ ਆਪ ਜੀ ਗੁਰੂ ਘਰ ਵਾਸਤੇ ਲਿਆਏ ਸੀ ਉਹ ਇੱਥੇ ਹੀ ਆਵੇਗਾ। ਘੋੜੇ ਨੇ ਸੂਬੇਦਾਰ ਪਾਸ ਜਾ ਕੇ ਖਾਣਾ ਖਾਣਾ ਛੱਡ ਦਿੱਤਾ, ਸੁੱਕ ਕੇ ਤੀਲਾ ਹੋ ਗਿਆ। ਹਾਰ ਕੇ ਸੂਬੇ ਨੇ ਘੋੜਾ ਕਾਜੀ ਨੂੰ ਦੇ ਦਿੱਤਾ। ਕਾਜੀ ਨੇ ਵੀ ਬਥੇਰਾ ਜ਼ੋਰ ਲਾਇਆ, ਪਰ ਉਸ ਪਾਸੋਂ ਵੀ ਰਾਜੀ ਨਾ ਹੋ ਸਕਿਆ। ਗੁਰੂ ਹਰਗੋਬਿੰਦ ਜੀ ਦਾ ਉਸ ਵੇਲੇ ਲਾਹੌਰ ਦਾ ਪ੍ਰਚਾਰ ਫੇਰਾ ਸੀ। ਲਾਹੌਰ ਜਾਂਦੇ ਹੀ ਰੁਸਤਮਦੀਨ ਕਾਜੀ ਪਾਸੋਂ ਘੋੜਾ ਮੁੱਲ ਲੈ ਲਿਆ। ਇੱਕ ਮਹੀਨੇ ਦੇ ਵਿੱਚ ਵਿੱਚ ਘੋੜਾ ਉਸੇ ਤਰ੍ਹਾਂ ਦਾ ਹੋ ਗਿਆ ਜਿਸ ਤਰ੍ਹਾਂ ਪਹਿਲਾਂ ਭਾਗਮੱਲ ਜੀ ਪਾਸ ਸੀ। ਰੁਸਤਮਦੀਨ ਕਾਜੀ ਦੀ ਇੱਕ ਲੜਕੀ ਸੀ ਜਿਸ ਦਾ ਨਾਮ ਕੌਲਾਂ ਸੀ। ਉਹ ਨਿਤਾ ਪ੍ਰਤੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਉਂਦੀ ਸੀ। ਉਸ ਨੇ ਸੰਗਤ ਦੇ ਵਿੱਚ ਬੈਠ ਕਈ ਸ਼ਬਦ ਕੰਠ ਵੀ ਕਰ ਲਏ ਸੀ ਤੇ ਕਾਜੀ ਨੇ ਆਪਣੀ ਪੁੱਤਰੀ ਨੂੰ ਕਾਫਰਾਂ ਦੀ ਬਾਣੀ ਪੜ੍ਹਨ ਤੋਂ ਬਹੁਤ ਰੋਕਿਆ, ਪਰ ਕੌਲਾਂ ਦਾ ਗੁਰੂ ਹਰਗੋਬਿੰਦ ਜੀ ਪ੍ਰਤੀ ਦ੍ਰਿੜ ਨਿਸ਼ਚਾ ਸੀ ਜੋ ਅਟੁੱਟ ਸੀ। ਗੁੱਸੇ ਦੇ ਵਿੱਚ ਆ ਕੇ ਕੌਲਾਂ ਦੇ ਪਿਤਾ ਰੁਸਤਮਦੀਨ ਨੇ ਸਰਾਹ ਅਨੁਸਾਰ ਕੌਲਾਂ ਦੇ ਲਈ ਫਾਂਸੀ ਦਾ ਫਤਵਾ ਦੇ ਦਿੱਤਾ। ਉਸ ਵੇਲੇ ਕੌਲਾਂ ਦੀ ਮਾਂ ਨੇ ਆਪਣੀ ਬੱਚੀ ਨੂੰ ਸਹੀ ਸਲਾਮਤ ਸਾਈਂ ਮੀਆਂ ਮੀਰ ਜੀ ਪਾਸ ਭੇਜ ਦਿੱਤਾ।
ਤੇ ਸਾਈਂ ਮੀਆਂ ਮੀਰ ਜੀ ਨੇ ਉਸ ਨੂੰ ਗੁਰੂ ਹਰਗੋਬਿੰਦ ਜੀ ਪਾਸ ਪਹੁੰਚਾ ਦਿੱਤਾ ਤੇ ਨਾਲ ਹੀ ਚਿੱਠੀ ਦੇ ਵਿੱਚ ਸਾਰੀ ਵਾਰਤਾ ਦੱਸ ਕੇ ਇਸ ਬੱਚੀ ਨੂੰ ਆਪਣੇ ਕਦਮਾਂ ਦੇ ਵਿੱਚ ਨਿਵਾਸ ਬਖਸ਼ਣ ਦੀ ਮੰਗ ਕੀਤੀ। ਗੁਰੂ ਹਰਗੋਬਿੰਦ ਜੀ ਕੌਲਾਂ ਜੀ ਨੂੰ ਲੈ ਕੇ ਅੰਮ੍ਰਿਤਸਰ ਆ ਗਏ ਤੇ ਉਸ ਲਈ ਇੱਕ ਸੁੰਦਰ ਮਕਾਨ ਬਣਵਾ ਦਿੱਤਾ। ਇੱਕ ਦਿਨ ਕੌਲਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਪੁੱਤਰ ਤੋਂ ਬਿਨਾਂ ਸੰਸਾਰ ਦੇ ਵਿੱਚ ਯਾਦ ਨਹੀਂ ਰਹਿੰਦੀ। ਗੁਰੂ ਹਰਗੋਬਿੰਦ ਜੀ ਨੇ ਕਿਹਾ, ਤੇਰੀ ਯਾਦ ਸਦਾ ਰਹੇਗੀ। ਗੁਰੂ ਹਰਗੋਬਿੰਦ ਜੀ ਨੇ ਬਾਬਾ ਬੁੱਢਾ ਜੀ ਨੂੰ ਸੱਦ ਕੇ ਕੌਲਾਂ ਦੇ ਨਾਮ ਪਰ ਸਰੋਵਰ ਬਣਵਾਉਣ ਲਈ ਕਿਹਾ। ਗੁਰੂ ਜੀ ਦੇ ਹੁਕਮ ਅਨੁਸਾਰ ਕੌਲਸਰ ਦੀ ਸੇਵਾ ਆਰੰਭ ਕਰ ਦਿੱਤੀ ਗਈ। ਗੁਰੂ ਜੀ ਨੇ ਪਹਿਲਾ ਟੱਕ ਆਪ ਲਾਇਆ ਤੇ ਕੌਲਾਂ ਜੀ ਨੇ ਆਪ ਉਸ ਮਿੱਟੀ ਨੂੰ ਬਾਹਰ ਕੱਢਿਆ। ਗੁਰੂ ਜੀ ਨੇ ਕੌਲਸਰ ਸਰੋਵਰ ਬਣਨ ਤੋਂ ਬਾਅਦ ਸੰਗਤਾਂ ਨੂੰ ਹੁਕਮ ਕੀਤਾ ਕਿ ਉਸ ਦੀ ਯਾਤਰਾ ਸਫਲ ਹੋਵੇਗੀ ਜਿਹੜਾ ਕੌਲਸਰ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ।